ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਅੱਜ ਪਾਵਨ ਪਵਿੱਤਰ ਅੰਗ ਦੋ ਸੌ ਤੇਈ ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ। ਉਹਦੇ ਵਿੱਚੋਂ ਆਪਾਂ ਸਤਿਗੁਰਾਂ ਤੋਂ ਵਿਚਾਰ ਲਵਾਂਗੇ। ਜੋ ਕੱਲ੍ਹ ਪਾਵਨ ਪਵਿੱਤਰ ਅੰਗ ਦੋ ਸੌ ਬਾਈ ਤੇ ਸੁਭਾਏਮਾਨ ਆਪਾਂ ਸ਼ਬਦ ਦੂਸਰਾ ਪੜ੍ਹਿਆ ਸੀ, ਉਹਦੇ ਵਿੱਚੋਂ ਪੰਜ ਕੁ ਪੰਕਤੀਆਂ ਰਹਿ ਗਈਆਂ ਸੀ ਜੀ, ਜਿਹੜੀਆਂ ਚ ਜਿਹੜੀਆਂ ਕਿ ਅੱਜ ਆਪਾਂ ਪੜ੍ਹਦੇ ਹਾਂ ਤੇ ਸਮਝਦੇ ਹਾਂ। ਸਤਿਗੁਰੂ ਕੀ ਕਹਿੰਦੇ ਨੇ? ਸਾਚੀ ਬਾਣੀ ਹਰ ਗੁਣ ਗਾਏ। ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹੀਂ ਉਹ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਉਸ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ। ਜਿਹੜਾ ਮਨੁੱਖ, ਭੈਣ ਆ ਚਾਹੇ ਭਾਈ ਹੈ, ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹੀਂ ਉਹ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ। ਇਹ ਪ੍ਰਭੂ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਤਿਗੁਰਾਂ ਦਾ ਫਰਮਾਨ ਹੈ ਵੀ ਇਹ ਕਿਸੇ ਰਾਈਟਰ ਦੀ ਲਿਖਤ ਨਹੀਂ ਹੈ, ਇਹ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਧੁਰ ਤੋਂ ਆਈ ਹੈ ਤੇ ਸਾਰਿਆਂ ਦੀਆਂ ਚਿੰਤਾਵਾਂ ਮਿਟਾਉਂਦੀ ਹੈ। ਮਹਾਰਾਜ ਕਹਿੰਦੇ ਜੇ ਇਹ ਸੱਚੀ ਬਾਣੀ ਨਾਲ ਜੁੜ ਕੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹੀਂ ਉਹ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ ਮਨੁੱਖ, ਤੇ ਉਸ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ। ਤਨ ਮੈਂ ਸਾਚੋ ਗੁਰਮੁਖ ਭਾਉ। ਉਂਝ ਤਾਂ ਹਰੇਕ ਸਰੀਰ ਵਿੱਚ ਸਦਾ ਥਿਰ ਪ੍ਰਭੂ ਵਸਦਾ ਹੈ, ਪਰ ਗੁਰੂ ਜੀ ਕਲੀਅਰ ਕਰਦੇ ਨੇ, ਪਰ ਗੁਰੂ ਦੀ ਸ਼ਰਨ ਪਿਆਂ ਹੀ ਉਸ ਦੇ ਨਾਲ ਪ੍ਰੇਮ ਜਾਗਦਾ ਹੈ। ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਦੋਂ ਹੀ ਉਹਦੇ ਅੰਦਰ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਜਾਗਦਾ। ਮਹਾਰਾਜ ਕਹਿੰਦੇ ਨੇ ਤੇ ਮਨੁੱਖ ਨਾਮ ਸਿਮਰਦਾ ਹੈ, ਇਹ ਕਿਰਪਾ ਹੋ ਜਾਂਦੀ ਹੈ ਫਿਰ ਗੁਰੂ ਦੀ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਨਾਮ ਬਿਨਾ ਨਾਹੀ ਨਿਜ ਠਾਉ, ਪ੍ਰੇਮ ਰਸਾਇਣ ਪ੍ਰੀਤਮ ਰਾਉ। ਮਹਾਰਾਜ ਕਹਿੰਦੇ ਨਾ, ਨਾਮ ਤੋਂ ਬਿਨਾ ਮਨ ਇੱਕ ਟਿਕਾਣੇ ਉੱਤੇ ਆ ਹੀ ਨਹੀਂ ਸਕਦਾ। ਤੇ ਪ੍ਰੇਮ ਪਰਾਇਣ ਪ੍ਰੀਤਮ ਰਾਓ, ਪ੍ਰੀਤਮ ਪ੍ਰਭੂ ਵੀ ਪ੍ਰੇਮ ਦੇ ਅਧੀਨ ਹੈ। ਜਿਹੜਾ ਪ੍ਰੀਤਮ ਪ੍ਰਭੂ ਵੀ ਪ੍ਰੇਮ ਦੇ ਅਧੀਨ ਹੈ, ਜਿਹੜਾ ਉਸ ਨਾਲ ਪ੍ਰੇਮ ਕਰਦਾ ਹੈ। ਨਦਰ ਕਰੇ ਤਾਂ ਬੂਝੇ ਨਉ, ਪ੍ਰਭੂ ਉਸ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ। ਮਿਹਰ ਦੀ ਨਜ਼ਰ ਕਰਦਾ ਹੈ ਤੇ ਉਹ ਉਸ ਦੇ ਨਾਮ ਦੀ ਕਦਰ ਸਮਝ ਜਾਂਦਾ ਮਨੁੱਖ।
ਜਦੋਂ ਉਹਦੇ ਨਾਮ ਦੀ ਕਦਰ ਸਮਝ ਜਾਂਦਾ ਨਾ ਮਨੁੱਖ, ਫਿਰ ਮਹਾਰਾਜ ਕਹਿੰਦੇ ਨੇ ਮਾਇਆ ਮੋਹ ਸਰਬ ਜੰਜਾਲਾ, ਮਨਮੁਖ ਕੁਚੀਲ ਕੁਛੁੱਤ ਵਿਕਰਾਲਾ। ਮਹਾਰਾਜ ਕਹਿੰਦੇ ਫਿਰ ਮਾਇਆ ਦਾ ਮੋਹ ਸਾਰੇ ਮਾਇਕ ਬੰਧਨਾਂ ਬੰਧਨ ਪੈਦਾ ਕਰਦਾ ਹੈ। ਮਾਇਆ ਮੋਹ ਸਰਬ ਜੰਜਾਲਾ, ਮਾਇਆ ਦਾ ਮੋਹ ਸਾਰੇ ਮਾਇਕ ਬੰਧਨ ਪੈਦਾ ਕਰਦਾ ਹੈ। ਤੇ ਮਨਮੁਖ ਕੁਚੀਲ ਕੁਸੁੱਤ ਵਿਕਰਾਲਾ, ਜਿਸੇ ਇਸੇ ਕਰਕੇ ਇਸੇ ਕਰਕੇ ਮਨ ਦੇ ਮੁਰੀਦ ਮਨੁੱਖ ਦਾ ਜੀਵਨ ਗੰਦਾ, ਭੈੜਾ ਤੇ ਡਰਾਉਣਾ ਬਣ ਜਾਂਦਾ। ਜਦੋਂ ਨਾਮ ਬਾਣੀ ਨਾਲੋਂ ਟੁੱਟ ਜਾਂਦਾ ਤੇ ਹੋਰ ਮਾੜਿਆਂ ਕੰਮਾਂ ਵਿੱਚ ਫਸ ਜਾਂਦਾ। ਸਤਿਗੁਰ ਸੇਵੇ ਚੂਕੇ ਜੰਜਾਲਾ। ਮਹਾਰਾਜ ਕਹਿੰਦੇ ਨਾ ਫੇਰ ਜਦੋਂ ਅਗਲੇ ਬੰਦ 'ਚ ਦੱਸਦੇ ਨੇ, ਜਦੋਂ ਸਤਿਗੁਰੂ ਨੂੰ ਸੇਵਦਾ ਨਾ, ਜਿਹੜਾ ਮਨੁੱਖ ਗੁਰੂ ਦਾ ਦੱਸਿਆ ਰਸਤਾ ਫੜ ਲੈਂਦਾ ਹੈ, ਵੀ ਗੁਰੂ ਦੇ ਕਹਿਣੇ ਮੁਤਾਬਕ ਚੱਲ ਪੈਂਦਾ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦਾ ਦੱਸਿਆ ਰਸਤਾ ਫੜਦਾ ਹੈ, ਉਸ ਦੇ ਮਾਇਆ ਵੱਲੋਂ ਮਾਇਆ ਵਾਲੇ ਬੰਧਨ ਟੁੱਟ ਜਾਂਦੇ ਨੇ। ਰਹਿੰਦਾ ਸੰਸਾਰ ਦੇ ਵਿੱਚ ਹੀ ਹੈ, ਕਿਰਤ ਕਮਾਈ ਵੀ ਕਰਨੀ ਆ, ਲੋੜੀ ਦਾ ਸਮਾਨ ਵੀ ਘਰੇ ਲਿਆਉਣਾ, ਠੀਕ ਆ ਜੀ, ਜ਼ਰੂਰਤਾਂ ਮੁਤਾਬਕ, ਪਰ ਉਹਦਾ ਮਾਇਆ ਦੇ ਮੋਹ ਵੱਲੋਂ ਉਹਦਾ ਬੰਧਨ ਟੁੱਟ ਜਾਂਦਾ। ਫਿਰ ਫਿਰ ਗੁਰੂ ਦੇ ਗਿਆਨ ਨਾਲ ਤੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਸਾਂਝ ਪੈ ਜਾਂਦੀ ਹੈ, ਜਿਹੜਾ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਹੈ। ਅੰਮ੍ਰਿਤ ਨਾਮ ਸਦਾ ਸੁਖ ਨਾਲਾ, ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਜਪਦਾ ਹੈ ਤੇ ਸਦਾ ਹੀ ਆਤਮਿਕ ਆਨੰਦ ਆਪਣੇ ਅੰਦਰ ਮਾਣਦਾ ਹੈ। ਅੰਦਰੇ ਅੰਦਰ ਆਤਮਿਕ ਆਨੰਦ ਹੁੰਦਾ ਜੀ, ਸੁੱਖ, ਜਿਹਨੂੰ ਆਪਾਂ ਚੜ੍ਹਦੀ ਕਲਾ ਕਹਿੰਦੇ ਹਾਂ। ਗੁਰੂ ਮਹਾਰਾਜ ਦਾ ਨਾਅਰਾ ਜਿਹੜਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਉਹ ਅੰਦਰੇ ਅੰਦਰ ਮਨ ਚੜ੍ਹਦੀ ਕਲਾ ਵਿੱਚ ਰਹਿੰਦਾ, ਕਿਸੇ ਵੀ ਕਿਸਮ ਦਾ ਉਹਨੂੰ ਫਿਕਰ, ਝੋਰਾ, ਵਹਿਮ ਭਰਮ ਨਹੀਂ ਡੁਲਾ ਸਕਦਾ। ਇਤਿਹਾਸ ਲਈ ਆਪਾਂ ਨਿਗਾਹ ਰੋਜ਼ ਮਾਰਦੇ ਹਾਂ, ਫਿਰ ਕਿਸੇ ਵੀ ਕਿਸਮ ਦਾ ਡਰ ਨਹੀਂ, ਡੁਲਾ ਨਹੀਂ ਸਕਦਾ। ਸ਼ਹੀਦ ਸਿੰਘ ਸਿੰਘਣੀਆਂ ਨੂੰ ਡਰ ਹੀ ਦਿੱਤੇ ਗਏ ਸੀ ਨਾ, ਲਾਲਚ ਵੀ ਦਿੱਤੇ ਗਏ ਸੀ, ਫਿਰ ਡਰ ਵੀ ਦਿੱਤੇ, ਡੰਡ ਵੀ ਦਿੱਤਾ ਗਿਆ। ਫਿਰ ਉਹ ਗੁਰਮੁਖ ਪਿਆਰੇ ਨਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਗੁਰਮੁਖ ਬੁਝੈ ਏਕ ਲਿਵ ਲਾਈ, ਨਿਜ ਘਰ ਵਾਸੇ ਸਾਚ ਸਮਾਏ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਨਾਮ ਦੀ ਕਦਰ ਸਮਝਦਾ ਹੈ, ਇੱਕ ਪਰਮਾਤਮਾ ਵਿੱਚ ਸੁਰਤ ਜੋੜਦਾ ਹੈ, ਦਰ ਦਰ ਦੀ ਭਟਕਣਾ ਵੀ ਮੁੱਕ ਜਾਂਦੀ ਹੈ ਉਹਦੀ। ਨਿਜ ਘਰ ਵਾਸੇ ਸਾਚ ਸਮਾਏ। ਨਿਜ ਘਰ ਵਾਸੇ ਦਾ ਮਤਲਬ ਆਪਣੇ ਅੰਦਰ ਟਿਕ ਜਾਂਦਾ, ਫਿਰ ਮਨ ਭਟਕਣਾ ਤੋਂ ਬਚ ਜਾਂਦਾ। ਦੱਸਦੇ ਨੇ ਮਹਾਰਾਜ, ਆਪਣੇ ਆਪਣੇ ਸਵੇ ਸਰੂਪ ਵਿੱਚ ਟਿਕਿਆ ਰਹਿੰਦਾ ਹੈ, ਸਦਾ ਥਿਰ ਪ੍ਰਭੂ ਦੇ ਚਰਨਾਂ ਵਿੱਚ ਲੀਨ ਰਹਿੰਦਾ ਹੈ। ਭਾਵ ਵੀ ਉਸ ਮਨੁੱਖ ਦਾ, ਬੀਬੀ ਆ ਚਾਹੇ ਭਾਈ ਆ, ਪ੍ਰਭੂ ਪਰਮਾਤਮਾ ਦੇ ਨਾਲ ਮਨ ਲੱਗਿਆ ਰਹਿੰਦਾ, ਜਿਹਨੂੰ ਆਪਾਂ ਕਹਿੰਦੇ ਹਾਂ ਸੁਰਤ ਜੁੜ ਗਈ। ਕਿਉਂਕਿ ਆਮ ਤਾਂ ਵਿਰਲਿਆਂ ਨੂੰ ਛੱਡ ਕੇ ਆਮ ਤਾਂ ਮਾਇਕ ਪਦਾਰਥਾਂ ਵਿੱਚ ਹੀ ਸੁਰਤ ਜੁੜੀ ਹੈ ਨਾ, ਮੈਂ ਵੀ ਵਿੱਚ ਹੀ ਹਾਂ। ਉਸ ਵਿਰਲੇ ਗੁਰਮੁਖ ਪਿਆਰਿਆਂ ਦੀ ਫਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਸੁਰਤ ਜੁੜ ਜਾਂਦੀ ਆ। ਜਦੋਂ ਸੁਰਤ ਜੁੜ ਗਈ, ਫਿਰ ਰੱਬ ਦਾ ਪਿਆਰਾ ਬਣ ਗਿਆ। ਪਿਆਰੇ ਰੱਬ ਨੂੰ ਸਾਰੇ ਹੀ ਨੇ। ਇਹ ਵੀ ਧਿਆਨ ਰੱਖਣਾ ਵੀ ਪ੍ਰਮਾਤਮਾ ਨੇ ਜੋ ਵੀ ਕੁਦਰਤ ਦੇ ਵਿੱਚ ਜੀਵ ਪੈਦਾ ਕੀਤੇ ਨੇ, ਉਹ ਸਾਰੇ ਉਹਨੂੰ ਪਿਆਰੇ ਨੇ, ਸਾਰਿਆਂ ਦੀ ਦੇਖਭਾਲ ਕਰ ਰਿਹਾ, ਹਵਾ ਪਾਣੀ ਸਭ ਨੂੰ ਦੇ ਰਿਹਾ। ਇਉਂ ਨਹੀਂ ਹੈ ਵੀ ਆਪਾਂ ਉਹ ਕਿਸ, ਤਾਂ ਹੀ ਤਾਂ ਨਿਰਵੈਰ ਲਿਖਿਆ ਗੁਰੂ ਸਾਹਿਬ ਨੇ, ਨਿਰਵੈਰ ਤੇ ਨਿਰਭਉ। ਉਹ ਬੇਡਰ ਵੀ, ਉਹਨੂੰ ਕਿਸੇ ਦਾ ਡਰ ਵੀ ਹੈ ਨਹੀਂ ਤੇ ਨਿਰਵੈਰ ਵੀ ਆ, ਕਿਸੇ ਨਾਲ ਵੈਰ ਨਹੀਂ ਹੈ ਉਹਦਾ। ਜਿਤਨੇ ਵੀ ਜੀਵ ਪਰਮਾਤਮਾ ਨੇ ਪੈਦਾ ਕੀਤੇ, ਸਾਰਿਆਂ ਨੂੰ ਸੁੱਖ ਸਹੂਲਤਾਂ ਦੇ ਰਿਹਾ ਉਹਦੇ ਜਨਮ ਮੁਤਾਬਕ। ਜੇ ਮਨੁੱਖਾ ਜਨਮ ਆ, ਮਨੁੱਖੇ ਜਨਮ ਨੂੰ ਸੁੱਖ ਸਹੂਲਤਾਂ, ਜੇ ਕਿਸੇ ਵੀ ਕੋਈ ਪਸ਼ੂ ਪੰਛੀ ਦੇ ਸਰੀਰ ਵਿੱਚ ਜੀਵ ਆ ਤੇ ਉਹਨੂੰ ਵੀ ਸੁੱਖ ਸਹੂਲਤਾਂ ਤਾਂ ਦੇ ਹੀ ਰਿਹਾ। ਉਸ ਤਰ੍ਹਾਂ ਉਹ ਨਿਰਵੈਰ ਆ, ਕਿਸੇ ਨਾਲ ਵੈਰ ਨਹੀਂ ਕਰਦਾ, ਸਾਰੇ ਜੀਵਾਂ ਨੂੰ ਪੈਦਾ ਕਰਕੇ ਦੇਖ ਰੇਖ ਕਰ ਰਿਹਾ ਉਹਨਾਂ ਦੀ। ਪਰ ਜੋ ਮਨੁੱਖ ਵਾਸਤੇ ਸਮਝਾਇਆ ਪ੍ਰਮਾਤਮਾ ਨੇ, ਗੁਰੂ ਦੀ ਬਾਣੀ ਨੇ, ਵੀ ਜਦੋਂ ਮਨੁੱਖ ਆਪਣੇ ਸਵੈ ਸਰੂਪ ਵਿੱਚ ਟਿਕਿਆ ਰਹਿੰਦਾ ਹੈ, ਸਦਾ ਫਿਰ ਪ੍ਰਭੂ ਦੇ ਚਰਨਾਂ ਵਿੱਚ ਲੀਨ ਰਹਿੰਦਾ ਹੈ। ਕਿਉਂਕਿ ਮਨੁੱਖਾ ਦਿਮਾਗ ਪਰਮਾਤਮਾ ਨੇ ਦਿੱਤਾ, ਮਨੁੱਖਾ ਜਿਹੜੀ ਜਨਮ ਦੀ ਦਾਤ ਆ, ਇਹ ਬਹੁਤ ਅਣਮੁੱਲੀ ਹੈ। ਇਹ ਉਹਦੀ ਕਿਰਪਾ ਨਾਲ ਉਹਨੇ ਸਾਨੂੰ ਮਨੁੱਖਾ ਜਨਮ ਬਖਸ਼ਿਆ ਤੇ ਅਸੀਂ ਅਜਾਈਂ ਨਾ ਗਵਾਈਏ, ਪ੍ਰਭੂ ਪਰਮਾਤਮਾ ਦੇ ਚਰਨੀ ਲੱਗ ਜਾਈਏ, ਗੁਰਬਾਣੀ ਪੜ੍ਹੀਏ, ਸੁਣੀਏ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜੰਮਣ ਮਰਨਾ ਠਾਕ ਰਹਾਏ, ਪੂਰੇ ਗੁਰ ਤੇ ਇਹ ਮਤ ਪਾਏ। ਉਹ ਆਪਣਾ ਜਨਮ ਮਰਨ ਦਾ ਗੇੜ ਰੋਕ ਲੈਂਦਾ ਹੈ।
ਜਿਹੜਾ ਇੱਕ ਥਾਂ ਟਿਕ ਜਾਂਦਾ, ਨਿੱਜ ਘਰ ਵਿੱਚ ਟਿਕ ਜਾਂਦਾ, ਜਿਹੜਾ ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜੁੜ ਜਾਂਦਾ, ਗੁਰੂ ਦੇ ਸਿਧਾਂਤ ਤੇ ਚੱਲ ਪੈਂਦਾ, ਇਹ ਉਹਨਾਂ ਦੀ ਗੱਲ ਆ। ਮਹਾਰਾਜ ਕਹਿੰਦੇ ਫਿਰ ਜੰਮਣ ਮਰਨਾ ਠਾਕ ਰਹਾਏ, ਉਹ ਆਪਣਾ ਜਨਮ ਮਰਨ ਦਾ ਗੇੜ ਰੋਕ ਲੈਂਦਾ ਮਨੁੱਖ ਜਿਹੜਾ ਬੰਦਗੀ ਕਰਦਾ। ਤੇ ਇਹ ਮੱਤ ਕਿੱਥੋਂ ਮਿਲਦੀ ਆ? ਪੂਰੇ ਗੁਰ ਤੇ ਇਹ ਮੱਤ ਪਾਏ। ਪੂਰਾ ਗੁਰੂ ਕੌਣ ਆ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂ ਦੀ ਬਾਣੀ, ਗੁਰੂ ਦਾ ਗਿਆਨ। ਇਸ ਪੂਰੇ ਗੁਰੂ ਤੋਂ ਇਹ ਮੱਤ ਮਿਲਦੀ ਆ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਟਿਕਣ ਦੀ ਤੇ ਮਨੁੱਖੇ ਜਨਮ ਨੂੰ ਸਫਲਾ ਬਣਾਉਣ ਦੀ ਜਾਂਚ ਗੁਰਬਾਣੀ ਤੋਂ ਮਿਲਦੀ ਹੈ। ਮਹਾਰਾਜ ਕਹਿੰਦੇ ਨੇ ਪੂਰੇ ਗੁਰ ਤੇ ਇਹ ਮੱਤ ਪਾਏ, ਪਰ ਇਹ ਅਕਲ ਉਹ ਪੂਰੇ ਗੁਰੂ ਤੋਂ ਹੀ ਪ੍ਰਾਪਤ ਕਰਦਾ ਹੈ। ਇਹ ਆਪਾਂ ਗੱਲ ਸਮਝ ਲਈ। ਕਥਨੀ ਕਥੋ ਨ ਆਵੇ ਔਰ, ਗੁਰ ਪੁੱਛ ਦੇਖਿਆ ਨਾਹੀ ਦਰ ਹੋਰ। ਮਹਾਰਾਜ ਕਹਿੰਦੇ ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਮੈਂ ਉਸ ਦੇ ਗੁਣ ਗਾਉਂਦਾ ਹਾਂ। ਗੁਰ ਪੁੱਛ ਦੇਖਿਆ ਨਾਹੀ ਦਰ ਹੋਰ, ਮੈਂ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਿਆ ਹੈ। ਮਹਾਰਾਜ ਕਹਿੰਦੇ ਕਿ ਉਸ ਪ੍ਰਭੂ ਤੋਂ ਬਿਨਾਂ ਸੁੱਖਾਂ ਦਾ ਹੋਰ ਕੋਈ ਟਿਕਾਣਾ ਨਹੀਂ ਹੈ। ਜਿੰਨੇ ਮਰਜ਼ੀ ਆਪਾਂ ਕਰ ਲਾ ਲੈ ਭਾਈ, ਇੱਥੇ ਨਿਬੇੜਤੀ ਗੱਲ ਸਤਿਗੁਰਾਂ ਨੇ। ਵੈਸੇ ਸਾਰੀ ਬਾਣੀ ਦੇ ਵਿੱਚ ਹੀ ਸਿੱਖਿਆ ਤਾਂ ਦਿੰਦੇ ਨੇ, ਇਸ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ ਗੁਰੂ ਨੂੰ ਮੈਂ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਿਆ ਹੈ ਕਿ ਉਸ ਪ੍ਰਭੂ ਤੋਂ ਬਿਨਾਂ ਸੁੱਖਾਂ ਦਾ ਹੋਰ ਕੋਈ ਟਿਕਾਣਾ ਨਹੀਂ ਹੈ। ਭੁਲੇਖੇ ਵਿੱਚ ਇਨਸਾਨ ਫਿਰਦਾ ਤਾਂ ਫਿਰਦਾ ਰਹੇ ਵੀ ਮੈਨੂੰ ਇੱਥੋਂ ਸੁੱਖ ਮਿਲ ਗਿਆ, ਉੱਥੋਂ ਸੁੱਖ ਮਿਲ ਗਿਆ, ਉਹ ਤਾਂ ਸਾਡੇ ਮਨ ਦੀ ਇੱਕ ਅਵਸਥਾ, ਅੰਧ ਵਿਸ਼ਵਾਸੀ ਅਵਸਥਾ। ਉਹ ਸੱਚੀ ਸੁੱਚੀ ਜਿਹੜੀ ਸਾਡੀ ਅਵਸਥਾ ਬਣਨੀ ਆ, ਉਹ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਸੁਣ ਕੇ ਗੁਰੂ ਤੋਂ ਗਿਆਨ ਲੈ ਕੇ ਬਣਨੀ ਹੈ। ਇਹ ਗੁਰੂ ਨੂੰ ਮਹਾਰਾਜ ਕਹਿੰਦੇ ਅਸੀਂ ਪੁੱਛ ਕੇ ਦੇਖ ਲਿਆ, ਹੋਰ ਕੋਈ ਟਿਕਾਣਾ ਨਹੀਂ ਹੈ ਭਾਈ ਸੁੱਖਾਂ ਵਾਸਤੇ। ਸੁੱਖ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਦੇ ਰਿਹਾ, ਤੇ ਤੂੰ ਭਾਈ ਮਾਨਤਾ ਜਿਹਨੂੰ ਦਿੰਨਾ ਦੇਈ ਜਾ। ਮਨੁੱਖ ਜੇ ਤੂੰ ਕਿਸੇ ਨੂੰ ਮਾਨਤਾ ਦਿੰਨਾ ਵੀ ਇੱਥੋਂ ਸੁੱਖ ਮਿਲ ਗਿਆ, ਉੱਥੋਂ ਪੁੱਤ ਮਿਲ ਗਿਆ, ਉੱਥੋਂ ਦੁੱਧ ਮਿਲ ਗਿਆ, ਉਹ ਤੇਰੇ ਮਨ ਦੀ ਵਰਤੀ ਆ, ਪਰ ਦੇ ਸਭ ਕੁਛ ਪ੍ਰਮਾਤਮਾ ਹੀ ਰਿਹਾ ਹੈ। ਗੱਲ ਧਿਆਨ ਨਾਲ ਸਮਝ ਲਿਓ। ਅੱਗੇ ਮਹਾਰਾਜ ਕਹਿੰਦੇ ਨੇ ਦੁੱਖ ਸੁੱਖ ਭਾਣੇ ਤਿਸੇ ਰਜਾਈ, ਨਾਨਕ ਨੀਚ ਕਹੈ ਲਿਵ ਲਾਈ। ਮਹਾਰਾਜ ਕਹਿੰਦੇ ਜੀਵਾਂ ਨੂੰ ਦੁੱਖ ਤੇ ਸੁੱਖ ਉਸ ਪ੍ਰਭੂ ਦੀ ਰਜ਼ਾ ਵਿੱਚ ਹੀ, ਉਸ ਪ੍ਰਭੂ ਦੇ ਭਾਣੇ ਵਿੱਚ ਹੀ ਮਿਲਦਾ ਹੈ।
ਮਨੁੱਖ ਦੇ ਕਰਮਾਂ ਮੁਤਾਬਕ ਤੇ ਮਿਲਦਾ ਉਹਦੇ ਭਾਣੇ ਦੇ ਵਿੱਚ ਆ ਦੁੱਖ ਤੇ ਸੁੱਖ, ਉਹਦਾ ਭਾਣਾ ਅਕਾਲ ਪੁਰਖ ਵਾਹਿਗੁਰੂ ਦਾ। ਮਹਾਰਾਜ ਆਖਰੀ ਬੰਦ ਆਖਰੀ ਪੰਕਤੀ ਚ ਮਹਾਰਾਜ ਨੇ ਕਿਹਾ, ਨਾਨਕ ਨੀਚ ਕਹੇ ਲਿਵ ਲਾਏ, ਅਣਜਾਣ ਮਤ ਨਾਨਕ ਵਾਹਿਗੁਰੂ, ਅਣਜਾਣ ਮਤ ਨਾਨਕ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਪ੍ਰਭੂ ਦੀ ਸਿਫਤ ਸਲਾਹ ਹੀ ਕਰਦਾ ਹੈ। ਮਹਾਰਾਜ ਕਹਿੰਦੇ ਅਣਜਾਣ ਮਤ ਹੋਣ ਕਰਕੇ ਵੀ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਪ੍ਰਭੂ ਦੀ ਸਿਫਤ ਸਲਾਹ ਹੀ ਕਰਦਾ ਹਾਂ, ਕਰਦਾ ਹੈ, ਕਿਸੇ ਇਸੇ ਵਿੱਚ ਹੀ ਸੁੱਖ ਹੈ। ਨਿਬੜ ਗਈ ਨਾ ਗੱਲ, ਐਨ ਕਲੀਅਰ ਕਰਤੀ ਮਹਾਰਾਜ ਨੇ ਵੀ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨਾ ਹੀ ਇਹਦੇ ਵਿੱਚ ਹੀ ਸੁੱਖ ਹੈ ਭਾਈ, ਹੋਰ ਤੂੰ ਅਪਾਜ ਹੀ ਛੱਡ ਦੇ ਇੱਧਰਲੇ ਉੱਧਰਲੇ। ਜਿਹੜਾ ਸ਼ਬਦ ਅੱਜ ਪੜ੍ਹਿਆ ਆਪਾਂ ਹੁਣ ਇਹ ਸ਼ਬਦ ਪੜ੍ਹਦੇ ਹਾਂ ਜੀ, ਕਿਉਂਕਿ ਪੰਕਤੀਆਂ ਰਹਿੰਦੀਆਂ ਸੀ ਚਾਰ ਪੰਜ ਕੱਲ੍ਹ, ਉਹ ਆਪਾਂ ਗੁਰੂ ਦੀ ਮਹਾਰਾਜ ਦੀ ਕਿਰਪਾ ਸਦਕਾ ਸੁਣੀਆਂ ਤੇ ਪੜ੍ਹੀਆਂ ਤੇ ਵਿਚਾਰੀਆਂ। ਜਿਹੜਾ ਅੱਜ ਸ਼ਬਦ ਪੜ੍ਹਿਆ ਪਾਵਨ ਪਵਿੱਤਰ ਅੰਗ ਦੋ ਸੌ ਤੇਈ ਤੇ ਸੁਭਾਏਮਾਨ, ਇਹ ਵੀ ਗੌੜੀ ਰਾਗ ਮਹੱਲਾ ਪਹਿਲਾ ਦਾ ਸ਼ਬਦ ਹੀ ਹੈ। ਮਹਾਰਾਜ ਕਹਿੰਦੇ ਦੂਜੀ ਮਾਇਆ ਜਗਤ ਚਿਤ ਵਾਸ, ਪਰਮਾਤਮਾ ਤੋਂ ਵਿੱਥ ਪਾਉਣ ਵਾਲੀ ਪਰਮਾਤਮਾ ਦੀ ਮਾਇਆ ਹੀ ਹੈ, ਜਿਸ ਨੇ ਜਗਤ ਦੇ ਜੀਵਾਂ ਦੇ ਮਨਾਂ ਵਿੱਚ ਆਪਣਾ ਟਿਕਾਣਾ ਬਣਾਇਆ ਹੋਇਆ ਹੈ। ਉਹ ਮਾਇਆ ਜਿਹੜੀ ਪੈਦਾ ਕੀਤੀ ਉਹ ਪ੍ਰਭੂ ਪਰਮਾਤਮਾ ਨੇ ਪੈਦਾ ਕੀਤੀ ਆ, ਪਰ ਜਿਹੜੇ ਮਨੁੱਖ 'ਤੇ ਉਹ ਮਾਇਆ ਪਈ ਹੋਈ ਹੈ ਤੇ ਉਹ ਪਰਮਾਤਮਾ ਨਾਲੋਂ ਵਿੱਥ ਬਣਾ ਦਿੰਦੀ ਆ, ਪਰਮਾਤਮਾ ਨਾਲ ਜੁੜਨ ਨਹੀਂ ਦਿੰਦੀ। ਉਸ ਦੀ ਮਾਇਆ ਦੇ ਵਿੱਚੋਂ ਪ੍ਰਭੂ ਪਰਮਾਤਮਾ ਦਾ ਨਾਮ ਜਪਦਿਆਂ, ਗੁਰਬਾਣੀ ਪੜ੍ਹਦਿਆਂ, ਸੁਣਦਿਆਂ ਆਪਾਂ ਉਸ ਮਾਇਆ ਵੱਲੋਂ ਵਿੱਥ ਪਾਉਣੀ ਆ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ। ਕਾਮ ਕ੍ਰੋਧ ਹੰਕਾਰ ਨਿਵਾਸ, ਮਹਾਰਾਜ ਕਹਿੰਦੇ ਇਸ ਮਾਇਆ ਤੋਂ ਪੈਦਾ ਹੋਏ ਕਾਮ ਕ੍ਰੋਧ ਹੰਕਾਰ ਆਦਿਕ ਵਿਕਾਰ ਜੀਵਾਂ ਦੇ ਆਤਮਿਕ ਜੀਵਨ ਦਾ ਨਾਸ ਕਰ ਦਿੰਦੇ ਨੇ। ਕਰਦੇ ਨਾ ਪੰਜੇ ਤੱਤ ਮਿਲ ਕੇ, ਕਾਮ ਕ੍ਰੋਧ ਹੰਕਾਰ ਵਿਨਾਸ਼। ਮਹਾਰਾਜ ਕਹਿੰਦੇ ਇਸ ਮਾਇਆ ਤੋਂ ਪੈਦਾ ਹੋਏ ਕਾਮ ਕ੍ਰੋਧ ਹੰਕਾਰ ਆਦਿਕ ਵਿਕਾਰ ਜੀਵਾਂ ਦੇ ਆਤਮਿਕ ਜੀਵਨ ਦਾ ਨਾਸ ਕਰ ਦਿੰਦੇ ਹਨ। ਦੂਜੀ ਵਾਰੀ ਸ਼ਬਦ ਬੋਲਿਆ ਜੀ ਮੈਂ ਮਹਾਰਾਜ ਦੀ ਕਿਰਪਾ ਨਾਲ।
ਦੂਜਾ ਕੌਣ ਕਹਾ ਨਹੀਂ ਕੋਏ, ਸਭ ਮੇ ਏਕ ਨਿਰੰਜਨ ਸੋਈ। ਦੂਜਾ ਕੌਣ ਕਹਾ ਨਹੀਂ ਕੋਈ, ਸਭ ਮੇ ਏਕ ਨਿਰੰਜਨ ਸੋਈ। ਕਿਤੇ ਵੀ ਉਸ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਉਸ ਪ੍ਰਭੂ ਤੋਂ ਵੱਖਰਾ, ਵੱਖਰੀ ਹੋਂਦ ਵਾਲਾ ਮੈਂ ਕੋਈ ਵੀ ਦੱਸ ਨਹੀਂ ਸਕਦਾ। ਮਹਾਰਾਜ ਕਹਿੰਦੇ ਹੈ ਹੀ ਨਹੀਂ ਕੋਈ ਦੱਸੂ ਤਾਂ ਤਾਂ ਇੱਕੋ ਅਕਾਲ ਪੁਰਖ ਵਾਹਿਗੁਰੂ ਨੇ ਦੇਖਿਆ ਕੁਦਰਤ ਦੇ ਵਿੱਚੋਂ ਤੇ ਉਹਦੇ ਬਾਰੇ ਬਿਆਨ ਕਰਤਾ, ਸਾਨੂੰ ਸਮਝਾਤਾ। ਸਾਡੇ ਵਾਸਤੇ, ਉਸ ਦੇ ਜਾਣਕਾਰੀ ਵਾਸਤੇ, ਪ੍ਰਭੂ ਪਰਮਾਤਮਾ ਦੇ ਨਾਮ ਵਾਸਤੇ ਸਾਨੂੰ ਗੁਰਬਾਣੀ ਦਾ ਖਜ਼ਾਨਾ ਦੇ ਦਿੱਤਾ ਦਾਤੇ ਨੇ। ਇਹ ਆ ਪੈਗੰਬਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਇਹਨਾਂ ਨੂੰ ਪੈਗੰਬਰ ਕਿਹਾ ਜਾ ਸਕਦਾ ਹੈ ਕਿਉਂਕਿ ਨਵਾਂ ਪੈਗਾਮ ਲੈ ਕੇ ਆਏ ਕਲਯੁਗ ਦੇ ਵਿੱਚ, ਨਵਾਂ ਪੈਗਾਮ ਲੈ ਕੇ ਆਏ ਵੀ ਆਹ ਭਾਈ ਤੁਹਾਡੇ ਵਾਸਤੇ ਨਵਾਂ ਪੈਗਾਮ ਆ, ਇਹ ਤੁਹਾਡੇ ਵਾਸਤੇ ਨਾਮ ਬਾਣੀ ਆ, ਇਹਦੇ ਨਾਲ ਜੁੜ ਕੇ ਤੁਸੀਂ ਆਪਣਾ ਮਨੁੱਖਾ ਜਨਮ ਸਫਲ ਕਰ ਸਕਦੇ ਹੋ। ਅੱਗੇ ਮਹਾਰਾਜ ਕਹਿੰਦੇ ਨੇ, ਸਭ ਮੇ ਏਕ ਨਿਰੰਜਨ ਸੋਈ। ਸਾਰੇ ਜੀਵਾਂ ਵਿੱਚ ਇੱਕ ਉਹੀ ਪਰਮਾਤਮਾ ਵਸ ਰਿਹਾ ਹੈ ਜਿਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈ ਸਕਦਾ। ਉਸ ਤੇ ਇੱਕ ਪਰਮਾਤਮਾ ਤੇ ਮਾਇਆ ਦਾ ਪ੍ਰਭਾਵ ਨਹੀਂ ਪੈ ਸਕਦਾ। ਪਰ ਗੁਰਬਾਣੀ ਵਿੱਚ ਪੰਕਤੀ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਉਹ ਆਪਾਂ ਹੁਣ ਰੱਬ ਦੇ ਪਿਆਰਿਆਂ ਨੂੰ ਵੇਖਦੇ ਹੀ ਹਾਂ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਸ਼ਹੀਦ ਸਿੰਘ ਸਿੰਘਣੀਆਂ, ਭਗਤ ਪਿਆਰੇ, ਠੀਕ ਆ ਜੀ, ਹਰੀਜਨ ਪ੍ਰਮਾਤਮਾ ਦੇ ਭਗਤ ਨੇ ਜਿਹੜੇ ਬੰਦਗੀ ਕਰਨ ਵਾਲੇ, ਉਹ ਉਹਦਾ ਰੂਪ ਹੀ ਹੋ ਗਏ। ਕਿਉਂਕਿ ਜੈਸਾ ਹਰ ਜਨ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਉਹ ਪ੍ਰਭੂ ਪਰਮਾਤਮਾ ਵਰਗਾ ਹੀ ਬਣ ਜਾਂਦਾ। ਆਪਣੇ ਇਤਿਹਾਸ ਵੀ ਸਾਹਮਣੇ ਆ ਤੇ ਹਿਸਟਰੀ ਵੀ ਸਾਹਮਣੇ ਆ, ਜੋ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ, ਰੱਬ ਦੇ ਪਿਆਰੇ ਨੇ, ਉਹਦਾ ਰੂਪ ਹੀ ਨੇ। ਭੱਟ ਸਾਹਿਬਾਨਾਂ ਦੀ ਆ, ਗੁਰਸਿੱਖ ਸਾਹਿਬਾਨਾਂ ਦੀ ਆ, ਗੁਰੂ ਸਾਹਿਬਾਂ ਦੀ ਬਾਣੀ ਆ। ਇਹ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੀ ਹੈ, ਜਿਨ੍ਹਾਂ ਨੂੰ ਆਪਾਂ ਪੈਂਤੀ ਮਹਾਂਪੁਰਖਾਂ ਨੂੰ ਆ ਕੇ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ। ਅੱਗੇ ਮਹਾਰਾਜ ਸਮਝਾਉਂਦੇ ਨੇ, ਦੂਜੀ ਦੁਰਮਤ ਆਖੇ ਦੋਏ, ਆਵੇ ਜਾਏ ਮਰ ਦੂਜਾ ਹੋਏ। ਪਰਮਾਤਮਾ ਤੋਂ ਵਿੱਥ ਪੈਦਾ ਕਰਨ ਵਾਲੀ ਮਾਇਆ ਦੇ ਕਾਰਨ ਹੀ ਮਨੁੱਖ ਦੀ ਭੈੜੀ ਮੱਤ ਮਨੁੱਖ ਨੂੰ ਦੱਸਦੀ ਰਹਿੰਦੀ ਹੈ ਕਿ ਮਾਇਆ ਦੀ ਹਸਤੀ ਪ੍ਰਭੂ ਤੋਂ ਵੱਖਰੀ ਹੈ।
ਪਤਾ ਲੱਗਦਾ ਰਹਿੰਦਾ, ਪਰ ਇਨਸਾਨ ਫੇਰ ਵੀ ਨਹੀਂ ਸਮਝਦਾ। ਆਵੇ ਜਾਏ ਮਰ ਦੂਜਾ ਹੋਏ। ਇਸ ਦੁਰਮਤ ਦੇ ਅਸਰ ਹੇਠ ਜੀਵ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ। ਇਸ ਤਰ੍ਹਾਂ ਆਤਮਿਕ ਮੌਤੇ ਮਰ ਕੇ ਪਰਮਾਤਮਾ ਤੋਂ ਵਿੱਥ ਤੇ ਹੋ ਜਾਂਦਾ ਹੈ, ਵੀ ਵਿੱਥ ਤੇ ਦੂਰ ਹੋ ਜਾਂਦਾ ਪਰਮਾਤਮਾ ਤੋਂ, ਕਹਿਣ ਦਾ ਭਾਵ ਹੈ। ਧਰਨ ਗਗਨ ਨਾ ਦੇਖੂੰ ਦੋਏ। ਮਹਾਰਾਜ ਕਹਿੰਦੇ ਪਰ ਮੈਂ ਤਾਂ ਧਰਤੀ ਆਕਾਸ਼ ਵਿੱਚ ਕਿਤੇ ਵੀ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਹਸਤੀ ਨਹੀਂ ਵੇਖਦਾ। ਨਾਰੀ ਪੁਰਖ ਸਬਾਈ ਲੋਏ। ਇਸਤਰੀ ਪੁਰਖ ਵਿੱਚ ਸਾਰੀ ਹੀ ਸ੍ਰਿਸ਼ਟੀ ਵਿੱਚ ਪਰਮਾਤਮਾ ਨੂੰ ਹੀ ਵੇਖਦਾ ਹਾਂ, ਹੋਰ ਨਹੀਂ ਕਿਸੇ ਨੂੰ ਵੇਖਦਾ ਮੈਂ। ਮਹਾਰਾਜ ਕਹਿੰਦੇ ਰਬ ਸਸ ਦੇਖੂੰ ਦੀਪਕ ਉਜਿਆਲਾ। ਮੈਂ ਸੂਰਜ ਚੰਦਰਮਾ ਇਹਨਾਂ ਸ੍ਰਿਸ਼ਟੀ ਦੇ ਦੀਵਿਆਂ ਦਾ ਚਾਨਣ ਤੱਕਦਾ ਹਾਂ। ਸਰਬ ਨਿਰੰਤਰ ਸਰਬ ਨਿਰੰਤਰ ਪ੍ਰੀਤਮ ਵਾਲਾ। ਸਾਰਿਆਂ ਦੇ ਅੰਦਰ ਇੱਕ ਰਸ ਮੈਨੂੰ ਸਦਾ ਜਵਾਨ ਪ੍ਰੀਤਮ ਪ੍ਰਭੂ ਹੀ ਦਿਸਦਾ ਹੈ। ਚੜ੍ਹਦੀ ਕਲਾ ਵਿੱਚ, ਜਵਾਨ ਉਮਰ ਵਿੱਚ ਸਦਾ ਹੀ, ਕਿਉਂਕਿ ਨਾ ਉਹ ਬੱਚਾ, ਨਾ ਉਹ ਬੁੱਢਾ, ਨਾ ਉਹ ਸਦਾ ਜਵਾਨ। ਕਰ ਕਿਰਪਾ ਮੇਰਾ ਚਿੱਤ ਲਾਇਆ। ਸਤਿਗੁਰੂ ਨੇ ਮਿਹਰ ਕਰਕੇ ਮੇਰਾ ਚਿੱਤ ਪ੍ਰਭੂ ਚਰਨਾਂ ਵਿੱਚ ਜੋੜ ਦਿੱਤਾ ਹੈ। ਸਤਿਗੁਰ ਮੋ ਕੋ ਏਕ ਬੁਝਾਇਆ। ਤੇ ਮੈਨੂੰ ਇੱਕ ਸਮਝ ਦੇ ਦਿੱਤੀ ਕਿ ਹਰ ਥਾਂ ਇੱਕ ਪਰਮਾਤਮਾ ਹੀ ਵਸ ਰਿਹਾ ਹੈ, ਵਹਿਮ ਭਰਮ ਭੁਲੇਖੇ ਕੋਈ ਨਹੀਂ ਬਈ ਆਹ ਕੋਈ ਵੱਖਰਾ ਖਵਾਜੇ ਖਵਾਜਾ ਪੀਰ ਕੋਈ ਵੱਖਰਾ ਹੈ, ਕੋਈ ਪਵਨ ਦੇਵਤਾ ਵੱਖਰਾ ਹੈ, ਕੋਈ ਅਗਨ ਦੇਵਤਾ ਵੱਖਰਾ ਹੈ। ਇਹ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਦੇ ਤੱਤ ਨੇ, ਕੁਦਰਤ ਦਾ ਪਾਰਟ ਹੈ ਜੋ ਸ੍ਰਿਸ਼ਟੀ ਨੂੰ ਚਲਾਉਣ ਵਾਸਤੇ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤਾ। ਏਕ ਨਿਰੰਜਨ ਗੁਰਮੁਖ ਜਾਤਾ। ਮਹਾਰਾਜ ਕਹਿੰਦੇ ਸਤਿਗੁਰ ਮੋਹ ਕੋ ਏਕ ਬੁਝਾਇਆ ਤੇ ਮੈਨੂੰ ਇਹ ਸਮਝ ਦੇ ਦਿੱਤੀ ਕਿ ਹਰ ਥਾਂ ਇੱਕ ਪ੍ਰਮਾਤਮਾ ਹੀ ਵਸ ਰਿਹਾ ਹੈ। ਏਕ ਨਿਰੰਜਨ ਗੁਰਮੁਖ ਜਾਤਾ, ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ ਉਹ ਇਹ ਜਾਣ ਲੈਂਦਾ ਹੈ ਕਿ ਇੱਕ ਨਿਰੰਜਨ ਹੀ ਹਰ ਥਾਂ ਮੌਜੂਦ ਹੈ। ਦੂਜਾ ਵਾਰ ਸ਼ਬਦ ਪਛਾਤਾ। ਅਤੇ ਉਹ ਗੁਰ ਸ਼ਬਦ ਦੀ ਬਰਕਤ ਨਾਲ ਆਪਣੇ ਅੰਦਰੋਂ ਪਰਮਾਤਮਾ ਨਾਲੋਂ ਜਿਹੜਾ ਵਖੇਵਾ ਮੁਕਾ ਕੇ ਪਰਮਾਤਮਾ ਦੀ ਹੋਂਦ ਨੂੰ ਪਛਾਣ ਲੈਂਦਾ ਹੈ। ਵਖੇਵਾ ਜਿਹੜਾ ਵੱਖਰਾਪਨ ਵੱਖਰਾਪਨ ਦੂਰ ਕਰ ਲੈਂਦਾ ਅਤੇ ਪ੍ਰਭੂ ਪਰਮਾਤਮਾ ਦੀ ਹੋਂਦ ਨੂੰ ਪਛਾਣ ਲੈਂਦਾ ਮਨੁੱਖ।
ਏਕ ਹੁਕਮ ਵਰਤੇ ਸਭ ਲੋਈ, ਏਕਸ ਤੇ ਸਭ ਓਪਤ ਹੋਈ। ਸਾਰੀ ਸ੍ਰਿਸ਼ਟੀ ਵਿੱਚ ਸਿਰਫ ਪਰਮਾਤਮਾ ਦਾ ਹੀ ਹੁਕਮ ਚੱਲ ਰਿਹਾ ਹੈ। ਇੱਕ ਪਰਮਾਤਮਾ ਤੋਂ ਹੀ ਸਾਰੀ ਉਤਪਤੀ ਹੋਈ ਹੈ। ਰਾਹ ਦੋਵੇਂ ਖਸਮ ਏਕੋ ਜਾਣ। ਇੱਕ ਪ੍ਰਭੂ ਤੋਂ ਹੀ ਸਾਰੀ ਉਤਪਤੀ ਹੋਂਦ ਤੇ ਹੋਣ ਤੇ ਵੀ ਮਾਇਆ ਦੇ ਪ੍ਰਭਾਵ ਹੇਠ ਜਗਤ ਵਿੱਚ ਦੋਵੇਂ ਰਸਤੇ ਚੱਲ ਪੈਂਦੇ ਹਨ। ਗੁਰਮੁਖ ਗੁਰਮੁਖਤਾ ਗੁਰਮੁਖਤਾ ਅਤੇ ਦੁਰਮਤ। ਪਰ ਹੈ ਭਾਈ, ਸਭ ਵਿੱਚ ਇੱਕ ਪਰਮਾਤਮਾ ਨੂੰ ਹੀ ਵਰਤਦਾ ਜਾਣ। ਸਾਰਿਆਂ ਵਿੱਚ ਪਰਮਾਤਮਾ ਹੀ ਵਰਤ ਰਿਹਾ। ਰਾਹ ਦੋ ਨੇ, ਦੁਰਮਤ ਤੇ ਗੁਰਮਤ। ਠੀਕ ਹੈ ਜੀ, ਰਾਹ ਦੋ ਨੇ, ਪਰ ਵਰਤਦਾ ਦੋਨੀ ਪਾਸੇ ਆਪ ਹੀ ਹੈ। ਤੂੰ ਹੁਣ ਕਿੱਧਰ ਚੱਲਣਾ ਤੇਰੀ ਮਰਜ਼ੀ ਹੈ। ਤੂੰ ਗੁਰੂ ਤੋਂ ਗਿਆਨ ਲੈ ਕੇ ਗੁਰਮਤਿ ਲਈ ਆ ਜਾ ਭਾਈ, ਦੁਰਮਤ ਦੂਰ ਕਰ। ਗੁਰ ਕੇ ਸ਼ਬਦ ਹੁਕਮ ਪਛਾਣ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਸਾਰੇ ਜਗਤ ਵਿੱਚ ਪਰਮਾਤਮਾ ਦਾ ਹੀ ਹੁਕਮ ਚੱਲ ਚੱਲਦਾ ਪਛਾਣ। ਸਗਲ ਰੂਪ ਵਰਨ ਮਨ ਮਾਹੀ, ਕਹੋ ਨਾਨਕ ਏਕੋ ਸਲਾਹੀ। ਜੋ ਸਾਰੇ ਰੂਪਾਂ ਵਿੱਚ, ਸਾਰੇ ਵਰਨਾਂ ਵਿੱਚ ਤੇ ਸਾਰੇ ਜੀਵਾਂ ਦੇ ਮਨਾਂ ਵਿੱਚ ਵਿਆਪਕ ਹੈ। ਕਹੋ ਨਾਨਕ ਏਕੋ ਸਲਾਹੀ। ਗੁਰੂ ਮਹਾਰਾਜ ਕਹਿੰਦੇ, ਅਸੀਂ ਉਸ ਇੱਕ ਪਰਮਾਤਮਾ ਦੀ ਹੀ ਸਿਫਤ ਸਲਾਹ ਕਰਦੇ ਹਾਂ। ਅਗਲਾ ਸ਼ਬਦ ਕੱਲ੍ਹ ਨੂੰ ਵਿਚਾਰਾਂਗੇ ਜੀ, ਹੁਣ ਆਪਾਂ ਅਰਦਾਸ ਬੇਨਤੀ ਕਰਾਂਗੇ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਈਏ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਇ। ਸਭ ਥਾਈਂ ਹੋਇ ਜੀ ਸਹਾਇ, ਸਭ ਥਾਈਂ ਹੋਇ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਇ ਜੀ ਸਹਾਇ, ਸਭ ਥਾਈਂ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ।